ਜਿੰਨੇ ਦੇਣ ਜੋਗੇ ਓਨੇ ਦੇਣੇ, ਤੈਨੂੰ ਵੱਧ ਨਹੀਂ ਦੇਣੇ।
ਕਿੰਨੇ ਦੇ ਸਕਦੇ ਜੇ?
ਤੂੰ ਕਿੰਨੇ ਆਂਹਦਾ ਵਾ, ਦੱਸ।
ਤੂੰ ਇਹ ਦੱਸਣਾ ਕਿੰਨੇ ਆਂਦੇ ਆ।
ਨਹੀਂ, ਤੂੰ ਦੱਸ ਫਿਰ ਮੈਂ ਪੁੱਛ ਕੇ।
ਸ਼ੁਰੂਆਤ ਤੁਸੀਂ ਕੀਤੀ ਆ ਨਾ ਵੀ ਉੱਧਰ ਵੀ ਦੇਣੇ ਆ, ਵਕੀਲਾਂ ਨੂੰ ਵੀ ਦੇਣੇ ਆ ਤੇ ਤੈਨੂੰ ਦੇ ਦਿੰਦੇ ਆ।
ਉਹੋ ਹੀ ਗੱਲ ਹੈ, ਮੈਂ ਕਿਹਾ ਆਪਾਂ ਸਿੱਧੀ ਕਰ ਲਈ ਗੱਲ, ਤੂੰ ਭਰਾ ਮੇਰਾ।
ਉਹ ਕਿੰਨੇ ਦੇ ਸਕਦੇ ਆ?
ਮੇਰੇ ਤੇ ਮੈਨੂੰ ਲੈਣ ਇੱਥੇ ਗਗੜਿਆਲ ਆਏ, ਉਹ ਕਿਸੇ ਨੇ ਕਿਹਾ ਇਹਦੇ ਭਰਾ ਬਣੇ ਵਾ, ਜਾਣ ਤੇ ਨਵੇੜ ਮੇਰਾ ਵੀਰ।
ਨਹੀਂ, ਕਿੰਨੇ ਪੈਸੇ ਦੇ ਸਕਦੇ ਆ ਇਹ?
ਇਹਨਾਂ ਨੇ ਕੀ ਦੇਣਾ ਵਿਚਾਰਿਆਂ ਨੇ, ਚਲੋ ਲਾ ਲਓ 50,000 ਰੁਪਈਆ। ਹਾਂਜੀ।
ਹਾਂਜੀ, ਹਾਂਜੀ, ਕਰੀਮ ਜੀ ਬੋਲੋ।
ਹਾਂਜੀ, ਹਾਂਜੀ।
ਹਾਂ, ਦੱਸ ਮੇਰਾ ਭਰਾ।
ਹੁਣ ਮੇਰਾ ਭਰਾ ਕਿਵੇਂ ਕਰਨੀ, ਦੱਸ?
ਮੈਂ ਦੱਸ ਤੇ ਦਿੱਤਾ ਵੀਰ, ਪਰਚਾ ਕਰਾਉਣਾ ਸੀ, ਕਰਨੀ ਸੀ ਕਰ, ਜਿੱਦਾਂ ਇਹਨਾਂ ਕਰਨੀ ਸੀ, ਏਦਾਂ ਕਰਵਾ ਲਈ ਇਹਨਾਂ।
ਉਹ ਇਹਨਾਂ ਨੇ ਬਸ ਕੀ ਕਰਨਾ।
ਨਹੀਂ, ਨਹੀਂ, ਨਹੀਂ ਬਾਬਿਓ, ਨਹੀਂ, ਜੋ ਮਰਜ਼ੀ ਕਹਿ ਦੇਣ, ਭਾਵੇਂ 10 ਲੱਖ ਰੁਪਇਆ ਦੇਣ, ਭਾਵੇਂ 15 ਲੱਖ ਰੁਪਇਆ ਦੇਣ। ਹੁਣ ਵੀਰ ਜੀ ਇਹਨਾਂ ਦੇ ਪਰਚਾ ਹੋ ਗਿਆ ਵਾ, ਹੁਣ ਮੇਰੇ ਵੱਸ ਦੀ ਕੋਈ ਗੱਲ ਨਹੀਂ ਆ। ਇਹਨਾਂ ਨੂੰ ਉਦੋਂ ਸੋਚਣਾ ਚਾਹੀਦਾ ਵੀ ਸੰਸਥਾ ਵਾਲੇ ਆਏ ਆ ਕੋਈ, ਮੈਂ ਹੁਣ ਮੇਰੇ ਮੂੰਹੋਂ ਸੁਣਨ ਲੱਗਾ ਸੀ ਇਹ, ਇਹਨਾਂ ਨੂੰ ਸੋਚਣਾ ਚਾਹੀਦਾ ਵੀ ਸੰਸਥਾ ਵਾਲੇ ਘਰੇ ਆਏ ਆ, ਇੱਕ ਬੇਵਕੂਫ ਥੋੜ੍ਹੀ ਆਏ।
ਹਾਂ, ਨਹੀਂ।
ਠੀਕ ਆ, ਘਰੇ ਆਏ, ਘਰੇ ਆਏ ਨੂੰ ਤਾਂ ਪਤਾ ਦੁਸ਼ਮਣ ਨੂੰ ਵੀ ਨਹੀਂ ਬੰਦਾ ਮਾੜਾ ਚੰਗਾ ਬੋਲਦਾ ਜਿੱਦਾਂ ਇਹ ਬੋਲਦੇ ਸੀਗੇ।
ਉਹਨਾਂ ਵਿੱਚੋਂ ਤੇ ਕੋਈ ਨਹੀਂ।
ਯਾਰ ਕਿਉਂ ਨਹੀਂ ਕੋਈ ਨਹੀਂ? ਮੈਂ ਤੈਨੂੰ ਵੀਡੀਓ ਵਿਖਾਊਂਗਾ, ਮੇਰੀ ਵੀਡੀਓ ਵੇਖੀਂ। ਇਹ ਤੇ ਹਵਾ 'ਚ ਗੱਲਾਂ ਕਰਦੇ, ਇਹਨਾਂ ਤੇ ਰੱਬ ਨੂੰ ਟੱਬ ਸਮਝਿਆ ਇਹਨਾਂ ਲੋਕਾਂ ਨੇ।
ਹਾਂ।
ਇਹਨਾਂ ਘਰੇ ਗਿਆ ਮੈਂ, ਇਹਨਾਂ ਦੇ ਘਰੇ ਦੁਬਾਰਾ ਲੈ ਕੇ ਉਹਨਾਂ ਨੂੰ, ਠੀਕ ਆ ਜੀ, ਇਹਨਾਂ ਨੇ ਮੰਨਿਆ ਸੀਗਾ ਵੀ ਅਸੀਂ ਉਹਦੇ ਜਿਹੜਾ ਮਿਹਨਤ ਦਵਾਂਗੇ, ਠੀਕ ਆ, ਉਹ ਵੀ 1 ਲੱਖ ਰੁਪਇਆ, ਬਹੁਤੀ ਜ਼ਿਆਦਾ ਮਿਹਨਤ ਨਹੀਂ ਕੋਈ ਵੀ 10 ਲੱਖ ਦੇ ਤਾ ਜਾਂ 5 ਲੱਖ ਰੁਪਇਆ ਦਿੱਤਾ, ਸਿਰਫ 1 ਲੱਖ ਰੁਪਇਆ ਮਿਹਨਤ ਸੀਗੀ, ਉਹ ਵੀ ਇਹ ਮੰਨੇ, ਵੀਡੀਓ ਬਣਾਈ ਤੇ ਘਰੇ ਗਿਆ ਨੂੰ ਮੁੱਕਰ ਕੇ ਕਹਿੰਦੇ ਅਸੀਂ ਕੋਈ ਪੈਸਾ ਨਹੀਂ ਦੇਣਾ, ਜੋ ਕਰਨਾ ਕਰ ਲਓ। ਹੁਣ ਚੀਕਾਂ ਕਿਉਂ ਮਾਰਦੇ ਫਿਰ ਇਹ?
ਹੈਲੋ।
ਹਾਂਜੀ।
ਬਾਬਾ ਜੀ।
ਹਾਂਜੀ, ਹਾਂਜੀ।
ਭਾਜੀ, ਤੁਸੀਂ ਧਾਰਮਿਕ ਬੰਦੇ ਹੋ, ਤੁਸੀਂ ਮਿਹਰਬਾਨੀ ਵਾਲੇ ਬੰਦੇ ਹੋ।
ਨਹੀਂ ਬਾਬੇ, ਮਿਹਰਬਾਨੀ ਵਾਲੇ ਬੰਦੇ ਕੌਣ? ਤੁਸੀਂ ਕੌਣ ਬੋਲਦੇ ਜੀ?
ਅਸੀਂ ਵੀ ਤੇ ਨਾਲੋਂ ਬੋਲਣ ਡਏ ਇੱਥੋਂ।
ਨਹੀਂ, ਮੇਰੀ ਗੱਲ ਸੁਣ, ਮਿਹਰਬਾਨੀ ਵਾਲੇ ਬੰਦਿਆਂ ਕਰਕੇ ਵੀਰੇ ਅਸੀਂ ਉਹਨਾਂ ਦੇ ਉਦੋਂ ਪਰਚਾ ਨਹੀਂ ਸੀ ਕਰਾਇਆ, ਅਸੀਂ ਉਹਨਾਂ ਦੇ ਕਹਿਣ ਤੇ ਘਰੇ ਗਏ ਹਾਂ, ਨਹੀਂ ਤੇ ਪਰਚਾ ਪਹਿਲੇ ਦਿਨ ਹੀ ਹੋ ਜਾਣਾ ਸੀ ਇਹਨਾਂ ਦੇ ਉੱਤੇ, ਠੀਕ ਹੈ ਜੀ। ਇਹ ਕਹਿੰਦੇ ਵੀਰ ਸਾਡੇ ਤੇ ਪਰਚਾ ਨਾ ਕਰਾਇਓ, ਅਸੀਂ ਜਿਹੜੀ ਮਿਹਨਤ ਵਾ ਇਹਦੀ ਮਤਲਬ ਕਿ ਮਿਹਨਤ ਦਵਾਂਗੇ। ਤੁਸੀਂ ਮੰਨੋ, ਤੁਸੀਂ ਮੰਨ ਕੇ ਚਲੋ ਹੁਣ ਵੀ ਪਰਚਾ ਹੋਣ ਲੱਗਾ ਸੀ, ਇਹਨਾਂ ਨੇ ਪੰਚਾਇਤ ਨੂੰ ਵਿੱਚ ਪਾ ਕੇ ਮੇਰੇ ਤੇ ਚਲੋ ਇੱਕ ਵਾਸਤਾ ਪਾਤਾ ਵੀ ਚੱਲ ਤੇਰਾ ਸੇਵਾ ਦਾ ਕੰਮ ਆ, ਤੂੰ ਸਾਡੇ ਬੱਚਿਆਂ ਦਾ ਸੋਚ, ਹਨਾ। ਚਲੋ ਮੈਂ ਇਹਨਾਂ ਦੀ ਮੰਨ ਲਈ, ਪੰਚਾਇਤ ਦੀ ਮੰਨ ਲਈ, 1 ਲੱਖ ਰੁਪਈਆ ਇਹਨਾਂ ਨੇ ਪੰਚਾਇਤ 'ਚ ਮੰਨ ਲਿਆ ਕਿ ਅਸੀਂ 1 ਲੱਖ ਰੁਪਈਆ ਦੋਵਾਂ ਬੰਦਿਆਂ ਦਾ ਦਵਾਂਗੇ 17 ਸਾਲਾਂ ਦਾ। ਵੇਖ ਲਓ, 1 ਲੱਖ ਰੁਪਈਆ ਕਿਤੇ ਕਿੰਨਾ ਕੁ ਹੁੰਦਾ ਦੋਵਾਂ ਬੰਦਿਆਂ ਦਾ, ਇੱਕ ਬੰਦੇ ਦਾ 50,000 ਰੁਪਈਆ, ਉਹ ਵੀ ਤਦ ਵੀ ਜੇ ਇਹਦਾ ਪਰਿਵਾਰ ਲੱਭ ਜੇ ਤਾਂ। ਹੁਣ ਪੰਚਾਇਤ 'ਚ ਮੰਨੇ ਆ, ਵੀਡੀਓ ਬਣੀ ਆ, ਪੰਚਾਇਤ 'ਚ ਮੁੱਕਰ ਗਏ ਤੇ ਇਹ ਬੰਦਿਆਂ ਦਾ ਕੀ ਹਾਲ ਹੋਵੇ?
ਉਹ ਬਾਬਾ ਜੀ, ਉਹ ਪਾਰਟੀ ਦੂਜੀ ਸੀ ਤੇ ਉਹਨਾਂ ਪਿੰਡ ਦੇ ਬੰਦਿਆਂ ਕਰਕੇ ਉਹ ਬੋਲ ਪਏ ਆ, ਤੁਹਾਡੇ ਨਾਲ ਥੋੜਾ ਬੋਲਦੇ ਸੀ, ਮਰ ਗਏ ਵੀ ਉਹ।
ਓਏ ਨਹੀਂ ਵੀਰੇ, ਜਦੋਂ ਪੈਸੇ ਤੇ ਇਹਨਾਂ, ਪੈਸੇ, ਮੇਰੀ ਗੱਲ ਸੁਣ, ਪੈਸੇ ਤੇ ਮੈਂ ਦਵਾਉਣ ਡਿਆ ਨਾ, ਬੋਲਣ ਦੀ ਲੋੜ ਵੀ ਕੀ ਸੀ? ਉਹ ਮੇਰੇ ਨਾਲ ਆਏ ਸੀਗੇ, ਮੈਂ ਲੈ ਕੇ ਆਂਦਾ ਸੀ ਉਹਨਾਂ ਨੂੰ, ਠੀਕ ਹੈ ਜੀ।
ਬਾਬਾ ਜੀ,
ਜਦੋਂ ਇਹ, ਨਹੀਂ, ਮੇਰੀ ਗੱਲ ਸੁਣੋ ਭਾਜੀ, ਮੇਰੀ ਗੱਲ ਸੁਣੋ। ਇਹਨੇ ਜਿਹੜਾ ਮੇਨ ਗੁੱਜਰ ਇਹਨਾਂ ਦਾ, ਮੀਆਂ ਗੁੱਜਰ ਜਿਹੜਾ, ਉਹਨੇ ਬੰਦੇ ਨੇ ਆਪ ਕਿਹਾ ਸੀਗਾ ਕਿ ਅਸੀਂ ਕੋਈ ਪੈਸਾ ਨਹੀਂ ਦੇਣਾ, ਜੋ ਕਰਨਾ ਕਰ ਲਓ। ਫਿਰ ਉਦੋਂ ਸੋਚਦੇ ਨਾ ਵੀ ਸਾਡੇ ਤੇ ਕਾਰਵਾਈ ਨਾ ਹੋ ਜੇ। ਜਦੋਂ ਮੈਂ ਇਹਨਾਂ ਨੂੰ ਘਰੋਂ ਕਹਿ ਕੇ ਗਿਆ ਹਾਂ ਵੀ ਬਈ ਤੁਹਾਡੇ ਤੇ ਕਾਰਵਾਈ ਹੋ ਜਾਣੀ ਜੇ, ਮੇਰਾ ਨਾਂ ਵਟਾ ਦਿਓ ਜੇ ਮੈਂ ਕਾਰਵਾਈ ਨਾ ਕਰਾਈ ਤਾਂ।
ਬਾਬਾ ਜੀ, ਤੁਹਾਨੂੰ ਤਾਂ ਮਰ ਕੇ ਵੀ ਨਹੀਂ ਸੀ ਕਹਿੰਦੇ, ਤੁਸੀਂ ਭਾਵੇਂ ਗਾਲਾਂ ਕੱਢਦੇ ਹੋ ਤਾਂ ਵੀ।
ਭਾਜੀ, ਮੇਰੀ ਗੱਲ ਸੁਣੋ, ਪੈਸੇ ਦਵਾਉਣ ਮੈਂ ਲੈ ਕੇ ਗਿਆ ਸੀ ਨਾ, ਮੈਨੂੰ ਕਹਿੰਦੇ ਵੀ ਅਸੀਂ ਪੈਸੇ ਦਿੰਨੇ ਆ। ਮੈਨੂੰ ਤੇ ਉਦੋਂ ਦਾ ਇਹਨਾਂ ਨੇ ਆਖਿਆ ਵੀ ਜਾ ਜੋ ਕਰਨਾ ਕਰ ਲੈ, ਮੈਨੂੰ ਕਹਿੰਦਾ ਵੀ ਅਸੀਂ ਪੈਸੇ ਮੰਨੇ ਹੀ ਨਹੀਂ ਹਾਂ।
ਬਾਬਾ ਜੀ, ਇੰਨਾ ਵੱਡਾ ਪੁੰਨ ਕਰਨ ਡਏ ਹੋ।
ਨਹੀਂ ਬਾਬਿਓ, ਮੈਂ ਮਾਫੀ ਮੰਗਦਾ, ਹੁਣ ਕੁਝ ਵੀ ਨਹੀਂ ਹੋਣਾ, ਹੁਣ ਕੁਝ ਵੀ ਨਹੀਂ ਹੋਣਾ। ਇਹਦੇ ਨਾਲ ਦੂਜੇ ਲੋਕਾਂ ਨੂੰ ਵੀ ਇੱਕ ਸਬਕ ਆ ਜਾਊਗਾ ਵੀ ਸੰਸਥਾ ਵਾਲੇ ਵਾਕਈ ਦਮ ਰੱਖਦੇ ਆ ਪਰਚਾ ਕਰਾਉਣ ਦਾ ਕਿ ਨਹੀਂ ਰੱਖਦੇ।
ਬਾਬਾ ਜੀ, ਮਾਫ ਕਰੋ, ਰੱਬ ਵੀ ਮਾਫ
ਨਹੀਂ, ਨਹੀਂ, ਮਾਫ ਨਹੀਂ ਹੁਣ ਕਰਨਾ। ਤੁਸੀਂ ਉਸ ਬੰਦੇ ਦੀ 17 ਸਾਲਾਂ ਦੀ ਜਿਹੜੀ ਉਮਰ ਵਾ, ਉਹ ਵਾਪਸ ਲਿਆ ਸਕਦੇ ਇਹ ਲੋਕ?
ਤੇ ਕਰ ਮਾਫ ਯਾਰ।
ਮੈਂ ਨਹੀਂ ਬਾਈ ਜੀ, ਮਾਫ ਇਹਨਾਂ ਨੂੰ ਕਰਤਾ ਸੀਗਾ, ਮਾਫ ਇਹਨਾਂ ਨੂੰ ਕਰਤਾ ਸੀਗਾ, ਇਸੇ ਕਰਕੇ 10 ਦਿਨ ਇਹਨਾਂ ਦੇ ਪਰਚਾ ਨਹੀਂ ਸੀ ਕਰਾਇਆ। ਮੈਂ ਨਾਲੇ ਆਪਣੀ ਇਨਸਲਟ ਕਰਵਾਈ, ਨਾਲੇ ਜਿਹੜਾ ਪਰਿਵਾਰ ਲੈ ਕੇ ਗਿਆ ਉਹਨਾਂ ਦੀ ਇਨਸਲਟ ਹੋਈ, ਨਾਲੇ ਜਿਹੜੇ ਪਿੰਡ ਦੇ ਭਾਈਚਾਰਾ ਲੋਕ ਲੈ ਗਏ ਉਹਨਾਂ ਦੀ ਇਨਸਲਟ ਹੋਈ। ਠੀਕ ਹੈ ਜੀ, ਸਾਡੇ ਪੰਜਾਬ ਦੇ ਵਿੱਚ ਰਹਿ ਕੇ ਸਾਡੇ ਵਿਰੋਧੀ ਯਾਰ ਇਹ ਮਤਲਬ ਕਿ ਧੱਕੇਸ਼ਾਹੀ ਕਰਦੇ ਲੋਕ।
ਬਾਬਾ ਜੀ।
ਹੁਣ ਨਹੀਂ ਵੀਰੇ, ਪਤਾ ਗੱਲ ਕੀ ਆ, ਮੇਰਾ ਹੁਣ ਤਰਲਾ ਕੱਢਣ ਦੀ, ਮੇਰੀ ਗੱਲ ਸੁਣੋ, ਇਹ ਨਾ ਗੱਲ ਹੁਣ
ਉਹ ਮਾਫੀ ਦੇ ਦੇ ਯਾਰ, ਮਾਫ ਕਰ ਦੇ ਯਾਰ।
ਨਹੀਂ ਭਰਾ, ਨਹੀਂ, ਮਾਫੀ ਮੈਂ ਬਾਈ, ਮੈਂ ਮਾਫੀ ਦੇਣ ਵਾਲਾ ਕੌਣ ਹੁੰਨਾ ਵਾਂ? ਮੇਰਾ ਕਿਹੜਾ ਕੁਝ ਵਿਗਾੜਿਆ ਤੁਸੀਂ? ਠੀਕ ਹੈ ਜੀ।
ਬਾਬਾ ਜੀ,
ਨਹੀਂ, ਮਾਫੀ ਮੰਗਿਓ ਰੱਬ ਤੋਂ, ਜਿਹਦਾ ਮਾਫੀ, ਬਾਈ ਜੀ ਮੇਰੀ ਗੱਲ ਸੁਣੋ, ਮਾਫੀ ਮੰਗਣੇ ਰੱਬ ਕੋਲੋਂ, ਜਿਹਦਾ ਕਹਿੰਦਾ ਵੀ ਮੈਂ ਹੱਜ ਕਰਕੇ ਆਇਆ ਤੇ ਮੈਂ ਇਹੋ ਜਿਹੇ ਕੰਮ ਨਹੀਂ ਕਰਦਾ, ਠੀਕ ਹੈ ਜੀ। ਜਿੱਦਣ ਮੈਂ ਇਹਨਾਂ ਕੋਲ ਦੁਬਾਰਾ ਗਿਆ, ਅੰਦਰ ਨਮਾਜ਼ ਪੜ੍ਹਨ ਡਿਆ ਸੀਗਾ। ਚਲੋ ਸਾਰੇ ਧਰਮ ਪਵਿੱਤਰ ਆ, ਮੈਂ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਦਾ, ਪਰ ਜੇਕਰ ਮੈਂ ਅੰਮ੍ਰਿਤ ਛਕ ਕੇ ਕਿਸੇ ਧੀ ਭੈਣ ਨਾਲ, ਕਿਸੇ ਇਹੋ ਜਿਹੇ ਵਿਚਾਰੇ ਨਾਲ, ਕਮਜ਼ੋਰ ਬੰਦੇ ਨਾਲ ਮਾੜਾ ਚੰਗਾ ਕਰੂੰਗਾ ਤੇ ਮੇਰਾ ਅੰਮ੍ਰਿਤ ਛਕੇ ਦਾ ਕੀ ਫਾਇਦਾ ਹੋਊਗਾ?
ਸੱਚੀ ਗੱਲ ਹੈ ਜੀ, ਸੱਚੀ ਗੱਲ ਹੈ, ਬਿਲਕੁਲ ਜੀ।
ਠੀਕ ਹੈ ਜੀ ਬਾਈ ਜੀ, ਹੁਣ ਇਹ ਰੱਬ ਤੋਂ ਮਾਫੀ ਮੰਗਣ, ਮੈਂ ਇਹਦੇ ਵਿੱਚ ਕੁਝ ਨਹੀਂ ਕਰ ਸਕਦਾ। ਮਾਮਲਾ ਜਿਹੜਾ ਮੈਂ ਵਾਹਿਗੁਰੂ ਨੇ ਇੰਨਾ ਹਾਈ ਲੈਵਲ ਤੇ ਕਰ ਦਿੱਤਾ ਨਾ ਇਹਨਾਂ ਦਾ ਵੀ ਹੁਣ ਮੈਂ ਇਹਦੇ ਵਿੱਚ ਕੁਝ ਨਹੀਂ ਕਰ ਸਕਦਾ।
ਬਾਬਾ ਜੀ, ਰੱਬ ਦਾ ਵਾਸਤਾ ਈ, ਕੁਝ ਕਰ ਦਿਓ ਯਾਰ।
ਨਹੀਂ, ਨਹੀਂ, ਨਹੀਂ ਬਾਬਿਓ, ਨਹੀਂ, ਨਹੀਂ। ਹੁਣ ਇਹਨਾਂ ਦੀ ਅਰੈਸਟ ਪਊਗੀ, ਜੇ ਅਰੈਸਟ ਨਹੀਂ ਹੁੰਦੀ ਤੇ ਇਸ ਤੋਂ ਹੋਰ ਵੱਡੀ ਕਾਰਵਾਈ ਹੋਊਗੀ। ਫਿਰ ਇਹਨਾਂ ਦੇ ਪਰਿਵਾਰ ਜਿਹੜੇ ਭੈਣਾਂ ਵਾ, ਉਹਨਾਂ ਨੂੰ ਵੀ ਉਹਨਾਂ ਨੇ ਤੰਗ ਕਰਨਾ ਵਾ। ਹਾਲਾਂਕਿ ਅਸੀਂ ਭੈਣਾਂ ਦੇ ਵਿਰੁੱਧ ਨਹੀਂ ਆ, ਅਸੀਂ ਭੈਣਾਂ ਦਾ ਚਾਹੁੰਦੇ ਨਾਂ ਲਿਖਾ ਸਕਦੇ, ਪਰ ਹਜੇ ਇੱਕ ਦੋ ਖਾਲੀ ਰਖਾਏ ਆ। ਜੇ ਇਹਨਾਂ ਦੀ ਨਹੀਂ ਅਰੈਸਟ ਪੈਂਦੀ, ਇਹ ਹਜੇ ਭਗੌੜੇ ਆ, ਹਨਾ, ਜੇ ਇਹਨਾਂ ਦੀ ਨਹੀਂ ਅਰੈਸਟ ਪੈਂਦੀ, ਫਿਰ ਅਸੀਂ ਇਹਨਾਂ ਤੇ ਹੋਰ ਅਗਲੀ ਕਾਰਵਾਈ ਕਰਾਵਾਂਗੇ, ਇਹਨਾਂ ਦਾ ਸਾਰਾ ਮਾਲ ਜ਼ਬਤ ਕਰਾਵਾਂਗੇ। ਧੰਨਵਾਦ। ਹੱਦ ਆ ਇਹਨਾਂ।
ਹਾਂਜੀ ਵੀਰ।
ਹਾਂਜੀ, ਹਾਂਜੀ।
ਦੱਸ ਹੁਣ ਕਿੱਦਾਂ ਕਰਨੀ?
ਹੈਲੋ।
ਹਾਂਜੀ, ਹਾਂਜੀ।
ਵੀਰ ਜੀ, ਤੁਹਾਡੀ ਹੁਣੇ ਕਰਾਈ ਤਾਂ ਹੈਗੀ ਗੱਲ, ਤੁਹਾਨੂੰ ਦੱਸਿਆ ਤਾਂ ਹੈਗਾ ਨਾ ਕਿੱਦਾਂ ਕਰਨੀ ਆ।
ਹਾਂ, ਕਰਾਈ ਵੀਰ ਨਾਲ ਗੱਲ, ਵੀਰ ਜੱਗੀ ਨਾਲ ਕਰਾ।
ਹੈਂ? ਵੀਰ ਜੀ, ਉਹ ਕਹਿੰਦੇ ਨਹੀਂ ਕਰਨੀ ਗੱਲ।
ਨਹੀਂ, ਮੇਰੀ ਗੱਲ ਕਰਾ ਵੀਰ ਨਾਲ।
ਇੱਕ ਮਿੰਟ ਹੋਲਡ ਰੱਖਿਓ।
ਹਾਂ, ਮੇਰੀ ਗੱਲ ਕਰਾ।
ਹੈਲੋ।
ਹਾਂਜੀ ਵੀਰ।
ਮੈਂ ਕਿਹਾ ਭਰਾ, ਬੇਨਤੀ ਆ ਤੇਰੇ ਅੱਗੇ ਮੇਰੇ ਵੀਰ, ਹੋਰ ਕੋਈ ਗੱਲ ਕਰਨੀ ਕਰ ਲੈ, ਇਸ ਮੈਟਰ 'ਚ ਮੇਰੇ ਨਾਲ ਗੱਲ ਨਾ ਕਰੀਂ ਮੇਰਾ ਭਰਾ।
ਦੇਖਾ ਮੇਰੀ ਗੱਲ ਸੁਣ ਮੇਰਾ ਵੀਰ।
ਹੁਣ ਇਹਨਾਂ ਦਾ ਹੱਲ ਜੋ ਹੋਣਾ ਸੀ ਹੋ ਗਿਆ ਵਾ, ਠੀਕ ਆ ਜੀ। ਇਹ ਬੰਦਿਆਂ ਨੂੰ ਰੱਬ ਭੁੱਲਿਆ ਸੀ, ਇਹਨਾਂ ਨੂੰ ਬਸ ਰੱਬ ਹੀ ਚੇਤੇ ਕਰਾਇਆ ਵਾ।
ਉਹ ਚੱਲ ਪਤਾ ਕੀ ਹੈ ਵੀਰ, ਪੈਸੇ ਪੂਸੇ ਉਧਰ ਵੀ ਲਾਣੇ ਹੀ ਏ।
ਨਹੀਂ, ਨਹੀਂ, ਪੈਸਿਆਂ 'ਚ ਕਿੰਨਿਆਂ 'ਚ ਖਰੀਦ ਲੋਗੇ ਮੈਨੂੰ? ਕਿੰਨੇ ਦਓਗੇ ਮੈਨੂੰ? ਕਿੰਨੇ ਕੁ ਪੈਸਿਆਂ 'ਚ ਖਰੀਦ ਸਕਦੇ ਜੀ?
ਤੈਨੂੰ?
ਆਹੋ।
ਤੇਰੀ ਮਿਹਨਤ ਤਰਲਾ ਹੀ ਕਰਨੀ, ਤੈਨੂੰ ਕਿੰਨੇ ਕੁ ਦੇਣੇ ਆ?
ਨਹੀਂ, ਨਹੀਂ, ਤੁਸੀਂ ਆਖਿਆ ਨਾ ਉੱਧਰ ਵੀ ਦੇਣੇ ਹੀ ਆ।
ਜਿੰਨੇ ਦੇਣ ਜੋਗੇ ਓਨੇ ਦੇਣੇ, ਤੈਨੂੰ ਵੱਧ ਨਹੀਂ ਦੇਣੇ।
ਕਿੰਨੇ ਦੇ ਸਕਦੇ ਜੇ?
ਤੈਨੂੰ ਤੂੰ ਕਿੰਨੇ ਆਂਦਾ ਵਾ ਦੱਸ।
ਇਹ ਦੱਸਣਾ ਕਿੰਨੇ ਆਂਦੇ ਆ।
ਨਹੀਂ, ਤੂੰ ਦੱਸ ਫਿਰ ਮੈਂ ਪੁੱਛ ਕੇ।
ਸ਼ੁਰੂਆਤ ਤੁਸੀਂ ਕੀਤੀ ਆ ਨਾ ਵੀ ਉੱਧਰ ਵੀ ਦੇਣੇ ਆ, ਵਕੀਲਾਂ ਨੂੰ ਵੀ ਦੇਣੇ ਆ ਤੇ ਤੈਨੂੰ ਦੇ ਦਿੰਦੇ ਆ।
ਉਹੋ ਹੀ ਗੱਲ ਹੈ, ਮੈਂ ਕਿਹਾ ਆਪਾਂ ਸਿੱਧੀ ਕਰ ਲਈ ਗੱਲ, ਤੂੰ ਭਰਾ ਮੇਰਾ।
ਉਹ ਕਿੰਨੇ ਦੇ ਸਕਦੇ ਆ?
ਮੇਰੇ ਤੇ ਮੈਨੂੰ ਲੈਣ ਇੱਥੇ ਗਗੜਿਆਲ ਆਏ, ਉਹ ਕਿਸੇ ਨੇ ਕਿਹਾ ਇਹਦੇ ਭਰਾ ਬਣੇ ਵਾ, ਜਾਣ ਪਛਾਣ। ਤੇ ਨਵੇੜ ਮੇਰਾ ਵੀਰ।
ਨਹੀਂ, ਕਿੰਨੇ ਪੈਸੇ ਦੇ ਸਕਦੇ ਆ ਇਹ?
ਇਹਨਾਂ ਨੇ ਕੀ ਦੇਣਾ ਵਿਚਾਰਿਆਂ ਨੇ, ਚਲੋ ਲਾ ਲਓ 50,000 ਰੁਪਈਆ।
ਮੇਰਾ ਨਾ ਜਿਹੜਾ ਜ਼ਮੀਰ ਆ ਨਾ, ਨਾ ਇਹ 50,000 ਚ ਖਰੀਦ ਸਕਦੇ ਆ ਤੇ ਨਾ ਇਹ 5 ਲੱਖ ਚ ਤੇ ਨਾ ਇਹ 50 ਕਰੋੜ ਦੇ ਵਿੱਚ। ਠੀਕ ਹੈ ਜੀ।
ਹਾਂ।
ਵਾਹਿਗੁਰੂ ਨੇ ਬਹੁਤ ਕੁਝ ਦਿੱਤਾ ਵਾ। ਠੀਕ ਹੈ ਜੀ, ਰੱਬ ਨੇ ਬਹੁਤ ਕੁਝ ਦਿੱਤਾ ਮੈਨੂੰ ਘਰੇ, ਮੈਂ ਓਨੇ ਚ ਹੀ ਖੁਸ਼ ਹਾਂ। ਬਸ ਇਹਨਾਂ ਬੰਦਿਆਂ ਨੇ ਇੱਕ ਇਨਸਾਨੀਅਤ ਦਾ ਘਾਣ ਕੀਤਾ ਵਾ ਤੇ ਇਹਨਾਂ ਨੂੰ ਰੱਬ ਚੇਤੇ ਕਰਾਉਣਾ ਬਸ। ਅੱਜ ਤੂੰ ਮੈਨੂੰ ਕਹਿ ਦਿੱਤਾ ਵਾ ਕਿ ਬਈ ਤੈਨੂੰ ਮਤਲਬ ਕਿ ਦੇ ਦਿੰਦੇ ਆ, ਦੁਬਾਰਾ ਮੈਨੂੰ ਇਹ ਗੱਲ ਨਾ, ਠੀਕ ਆ?
ਤੇ ਏਦਾਂ ਕਰ ਫਿਰ।
ਧੰਨਵਾਦ ਤੇਰੀ, ਮੈਂ ਇੱਜ਼ਤ ਕਰਦਾ ਵਾਂ, ਚਲੋ ਤੂੰ ਮੈਨੂੰ ਪੁਰਾਣਾ ਜਾਣਦਾ ਵਾਂ, ਪਰ ਇਸ ਮੈਟਰ ਦੇ ਵਿੱਚ ਵੀਰ ਮੈਂ ਤੇਰਾ ਕੋਈ ਹੈਲਪ ਨਹੀਂ ਕਰ ਸਕਦਾ। ਜੇ ਤੂੰ ਚਾਹੁੰਦਾ ਵਾ ਨਾ ਕਿ ਤੇਰੀ ਮੈਂ ਹੈਲਪ ਕਰਾਂ, ਤੇ ਹੁਣ ਜਿਹੜੇ ਵੀ ਆਪਣੇ ਹੀਰ, ਜਿਹੜੇ ਤੁਹਾਡੀ ਬਰਾਦਰੀ ਦੇ ਭਰਾ ਵਾ, ਉਹਨਾਂ ਨੂੰ ਇੱਕ ਵਾਰੀ ਕਹਿ ਦੇ, ਅੱਜ ਇੱਕ ਵਾਰੀ ਕਹਿ ਦੇ ਕਿ ਵੀਰ ਜੀ, ਜੇ ਕੋਈ ਬੰਦਾ ਰੱਖਿਆ ਜੇ ਤੇ ਦੱਸ ਦਿਓ, ਅਸੀਂ ਚੁੱਪ ਚਪੀਤੇ ਆਣ ਕੇ ਲੈ ਜਾਵਾਂਗੇ। ਪਰ ਵੀਰ ਤੂੰ ਬਾਅਦ ਵਿੱਚ ਫਰਮਾਇਸ਼ਾਂ ਨਾ ਪਾਇਆ ਕਰ ਮੇਰਾ ਭਰਾ।
ਤੂੰ ਉੱਥੇ ਵੀ ਤੈਨੂੰ ਪਤਾ ਨਾ, ਤੂੰ ਪੁਰਾਣੇ ਵੀ ਫਰਮਾਇਸ਼ ਪਾਈ ਸੀਗੀ, ਚੱਲ ਤੈਨੂੰ ਮੈਂ ਭਰਾ ਮੰਨਦਾ ਵਾਂ, ਠੀਕ ਹੈ ਜੀ, ਚੱਲ ਉੱਥੇ ਵੀ ਕਰ ਦਿੱਤਾ। ਤੈਨੂੰ ਉੱਥੇ ਵੀ ਇੱਕ ਗੱਲ ਕਹੀ ਸੀਗੀ ਜੀ, ਗਾਂਹ ਤੋਂ ਕੋਈ ਆਪਣੇ ਭਰਾ ਨੇ ਕਿਸੇ ਨੇ ਬੰਦਾ ਰੱਖਿਆ ਤੇ ਮੈਂ ਛੱਡਣਾ ਨਹੀਂ ਉਹ, ਠੀਕ ਹੈ ਜੀ।
ਬਿਲਕੁਲ।
ਹੁਣ ਉਹਨਾਂ ਨੂੰ ਕਹਿ ਦੇ, ਹੁਣ ਉਹਨਾਂ ਨੂੰ ਕਹਿ ਦੇ ਕਿ ਜੇ ਕਿਸੇ ਨੇ ਬੰਦਾ ਰੱਖਿਆ ਵਾ ਤੇ ਹੁਣ ਮੈਨੂੰ ਦੱਸ ਦਿਓ, ਹੁਣ ਮੈਂ ਤੁਹਾਡਾ ਬੰਦਾ ਚੁੱਪ ਚਪੀਤੇ ਆਸ਼ਰਮ ਚ ਘਲਵਾ ਦੂੰਗਾ, ਪਰ ਕੱਲ ਨੂੰ ਮੇਰੀ ਫਰਮਾਇਸ਼ ਨਾ ਪਾਇਓ ਮੇਰੇ ਭਰਾ।
ਸਹੀ
ਮੈਂ ਏਦਾਂ ਕਰ ਸਕਦਾ ਵਾਂ ਮੇਰਾ ਭਰਾ। ਹੁਣ ਮੈਨੂੰ ਫੋਨ ਨਾ ਕਰੀਂ ਇਸ ਮੈਟਰ ਦੇ ਵਿੱਚ, ਮੈਂ ਕੋਈ ਤੇ ਬਿਜ਼ੀ ਆ। ਮੈਨੂੰ ਵਾਹਿਗੁਰੂ ਨੇ ਬਹੁਤ ਕੁਝ ਘਰੇ ਦਿੱਤਾ ਵਾ, ਮੈਂ ਇਹ ਪੈਸਿਆਂ 'ਚ ਮੈਂ ਖਰੀਦਿਆ ਨਹੀਂ ਜਾ ਸਕਦਾ। ਪਿਆਰ ਨਾਲ ਜੋ ਮਰਜ਼ੀ ਮੈਨੂੰ ਕੋਈ ਖਰੀਦ ਲੇ, ਪਰ ਇਹਨਾਂ ਬੰਦਿਆਂ ਨੇ ਪਿਆਰ ਵਾਲੀ ਤੇ ਕੋਈ ਸੀਮਾ ਰਹਿਣ ਹੀ ਨਹੀਂ ਦਿੱਤੀ। ਜਿੱਥੇ ਜਿੱਥੇ ਪਿਆਰ ਨਾਲ ਕੰਮ ਤੇ ਪਿਆਰ ਨਾਲ, ਜਿੱਥੇ ਹੁਣ ਜਿੱਥੇ ਧੱਕਾ ਕਰਨਗੇ, ਉੱਥੇ ਫਿਰ ਆਪਾਂ ਵੀ ਫਿਰ ਏਦਾਂ ਹੀ ਕਰਾਂਗੇ।
ਹਾਂ, ਨਹੀਂ, ਨਹੀਂ,
ਧੰਨਵਾਦ।
ਉਹ ਨਹੀਂ, ਉਹ ਮੈਨੂੰ।